ਅੱਜ ਕੱਲ੍ਹ ਲੋਕ ਸ਼ਕਲਾਂ ਨੂੰ ਵੀ ਅਹਿਮੀਅਤ ਦਿੰਦੇ ਨੇ, ਸੀਰਤ ਨੂੰ ਤਾਂ ਕੋਈ ਨਹੀਂ ਪੁੱਛਦਾ। ਇਸ ਤਰ੍ਹਾਂ ਹੀ ਕੁਝ ਮੇਰੇ ਨਾਲ ਹੋਇਆ ਜੋ ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ। ਮੇਰਾ ਨਾਮ ਰੂਬਲ ਆ, ਮੈਂ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ। ਅਸੀਂ 6 ਭੈਣਾਂ ਆ, ਸਾਡਾ ਕੋਈ ਭਰਾ ਨਹੀਂ ਆ। ਮੇਰੀ ਸਿਰਫ ਇੱਕ ਭੈਣ ਵਿਆਹੀ ਹੋਈ ਆ ਤੇ ਮੈਂ ਦੂਜੇ ਨੰਬਰ ਵਾਲੀ ਆ। ਮੈਂ ਪਲੱਸ 2 'ਚ ਪੜ੍ਹਦੀ ਹਾਂ। ਮੇਰੇ ਪਾਪਾ ਕਿਸੇ ਦੁਕਾਨ 'ਤੇ ਲੱਗੇ ਹੋਏ ਆ। ਮੈਂ ਘਰਦਿਆਂ ਨੂੰ ਕਹਿੰਦੀ ਸੀ ਕਿ ਮੈਨੂੰ ਪਲੱਸ 2 ਤੋਂ ਬਾਅਦ ਪ੍ਰਾਈਵੇਟ ਪੇਪਰ ਦਵਾ ਦਿਓ, ਮੈਂ ਥੋੜ੍ਹਾ ਵੱਧ ਪੜ੍ਹ ਲਿਖ ਕੇ ਆਪਣੇ ਘਰਦਿਆਂ ਦੀ ਮਦਦ ਕਰਨਾ ਚਾਹੁੰਦੀ ਸੀ। ਪਰ ਜ਼ਮਾਨੇ ਨੂੰ ਦੇਖਦੇ ਹੋਏ ਮੇਰੇ ਡੈਡੀ ਕਹਿੰਦੇ ਸੀ ਕਿ ਪਲੱਸ 2 ਤੋਂ ਬਾਅਦ ਰੂਬਲ ਦਾ ਵਿਆਹ ਕਰ ਦੇਵਾਂਗੇ, ਕਿਉਂਕਿ ਮੇਰੇ ਪਿੱਛੇ ਮੇਰੀਆਂ ਸਾਰੀਆਂ ਭੈਣਾਂ ਵਿਆਹੁਣ ਵਾਲੀਆਂ ਪਈਆਂ ਸੀ। ਉਹਨਾਂ ਨੂੰ ਫਿਕਰ ਲੱਗਾ ਰਹਿੰਦਾ ਸੀ ਕਿ ਸਾਰੀਆਂ ਕੁੜੀਆਂ ਨੂੰ ਕਿੱਦਾਂ ਵਿਆਹੁਣਾ ਆ। ਸਾਡੇ ਘਰ ਦੇ ਹਾਲਾਤਾਂ ਨੇ ਸਾਨੂੰ ਬਹੁਤ ਸਿਆਣਾ ਬਣਾ ਰੱਖਿਆ ਸੀ। ਅਸੀਂ ਛੋਟੇ ਹੁੰਦੇ ਤੋਂ ਹੀ ਮੰਮੀ ਨਾਲ ਸਾਰਾ ਕੰਮ ਕਰਾਉਂਦੇ ਸੀ। ਮੈਨੂੰ ਘਰ ਦਾ ਸਾਰਾ ਕੰਮ ਆਉਂਦਾ ਸੀ। ਮੰਮੀ ਕਦੇ-ਕਦੇ ਕਿਸੇ ਦੇ ਘਰ ਕੰਮ ਕਰਾਉਣ ਚਲੀ ਜਾਂਦੀ ਸੀ ਕਿ ਚੱਲ ਚਾਰ ਪੈਸੇ ਬਣ ਜਾਣਗੇ, ਕਿਉਂਕਿ ਅਸੀਂ ਬਹੁਤ ਜ਼ਿਆਦਾ ਗਰੀਬ ਸੀ। ਤਾਂ ਪਿੱਛੋਂ ਮੈਂ ਸਾਰਾ ਘਰ ਦਾ ਕੰਮ ਕਰ ਲੈਂਦੀ ਸੀ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲੋਂ ਛੋਟੀਆਂ ਸੀ, ਮੈਂ ਉਹਨਾਂ ਨੂੰ ਵੀ ਥੋੜ੍ਹਾ ਮੋਟਾ ਕੰਮ ਸਿਖਾਉਂਦੀ ਰਹਿੰਦੀ ਸੀ ਤਾਂ ਕਿ ਕੱਲ੍ਹ ਨੂੰ ਮੇਰਾ ਵਿਆਹ ਹੋ ਜਾਊ ਤਾਂ ਇਹ ਮੰਮੀ ਨਾਲ ਹੈਲਪ ਕਰਾਇਆ ਕਰਨਗੀਆਂ। ਅਤੇ ਮੈਂ ਉਹਨਾਂ ਨੂੰ ਸਮਝਾਉਂਦੀ ਰਹਿੰਦੀ ਸੀ ਕਿ ਆਪਾਂ ਘਰੋਂ ਬਹੁਤ ਗਰੀਬ ਹਾਂ, ਇਸ ਕਰਕੇ ਤੁਸੀਂ ਕੋਈ ਅਜਿਹਾ ਕੰਮ ਨਹੀਂ ਕਰਨਾ ਜਿਸ ਕਰਕੇ ਆਪਣੇ ਡੈਡੀ ਦਾ ਸਿਰ ਝੁਕ ਜਾਵੇ। ਮੈਂ ਘਰ ਬਾਰੇ ਬਹੁਤ ਜ਼ਿਆਦਾ ਸੋਚਦੀ ਸੀ। ਕਦੇ-ਕਦੇ ਮੈਨੂੰ ਟੈਨਸ਼ਨ ਪੈ ਜਾਂਦੀ ਸੀ ਕਿਉਂਕਿ ਹੁਣ ਡੈਡੀ ਵੀ ਬਿਮਾਰ ਜਿਹੇ ਰਹਿੰਦੇ ਸੀ, ਫਿਰ ਵੀ ਉਹ ਕੰਮ 'ਤੇ ਲੱਗੇ ਹੋਏ ਸੀ। ਮੈਂ ਸੋਚਦੀ ਰਹਿੰਦੀ ਸੀ ਕਾਸ਼ ਸਾਡਾ ਇੱਕ ਭਰਾ ਹੁੰਦਾ ਤਾਂ ਉਹ ਅੱਜ ਕਮਾਉਣ ਜੋਗਾ ਹੁੰਦਾ ਅਤੇ ਨਾਲ ਡੈਡੀ ਦਾ ਹੱਥ ਵਟਾਉਂਦਾ। ਪਰ ਜੋ ਕਰਮਾਂ ਵਿੱਚ ਲਿਖਿਆ ਹੋਣਾ ਤਾਂ ਉਹੀ ਆ। ਮੇਰੀ ਵੱਡੀ ਭੈਣ ਦੇ ਸਹੁਰੇ ਬਹੁਤ ਵਧੀਆ ਸੀ ਅਤੇ ਘਰ-ਬਾਰ ਵੀ ਠੀਕ ਮਿਲ ਗਿਆ ਸੀ। ਉਹ ਆਪਣੇ ਘਰੇ ਐਸ਼ ਕਰਦੀ ਸੀ। ਉਹਦੇ ਇੱਕ ਮੁੰਡਾ ਸੀ। ਮੇਰਾ ਜੀਜਾ ਵੀ ਬਹੁਤ ਚੰਗਾ ਸੀ। ਉਹ ਸਾਨੂੰ ਆਪਣੀਆਂ ਛੋਟੀਆਂ ਭੈਣਾਂ ਵਾਂਗ ਸਮਝਦਾ ਸੀ। ਮੈਂ ਹਮੇਸ਼ਾ ਸੋਚਦੀ ਰਹਿੰਦੀ ਸੀ ਕਿ ਮੈਨੂੰ ਚੰਗਾ ਹਮਸਫਰ ਮਿਲ ਜਾਵੇ, ਕਿਉਂਕਿ ਮੇਰੇ ਮਾਪੇ ਪਹਿਲਾਂ ਹੀ ਬਹੁਤ ਗਰੀਬ ਸੀ। ਜੇ ਕਿਤੇ ਮੈਨੂੰ ਚੰਗੇ ਸਹੁਰੇ ਨਾ ਮਿਲੇ ਤਾਂ ਬਹੁਤ ਔਖਾ ਹੋ ਜਾਣਾ ਆ। ਸਾਡਾ ਤਾਂ ਕੋਈ ਭਰਾ ਵੀ ਨਹੀਂ ਆ। ਸਾਡਾ ਡੈਡੀ ਸਾਡਾ ਬਹੁਤ ਮੋਹ ਕਰਦਾ ਸੀ। ਉਹ ਕਦੇ ਵੀ ਸਾਨੂੰ ਇਹ ਅਹਿਸਾਸ ਨਹੀਂ ਹੋਣ ਦਿੰਦਾ ਸੀ ਕਿ ਸਾਡੇ ਘਰ ਮੁੰਡਾ ਨਹੀਂ ਆ। ਉਹ ਹਮੇਸ਼ਾ ਕਹਿੰਦਾ ਸੀ ਕਿ ਤੁਸੀਂ ਹੀ ਮੇਰੇ ਪੁੱਤ ਹੋ। ਇੱਕ ਦਿਨ ਸਾਡੇ ਘਰ ਇੱਕ ਕੁੜੀ ਜੋ ਸਾਡੇ ਪਿੰਡ ਦੀ ਦੋਹਤੀ ਸੀ, ਉਹ ਸਾਡੇ ਘਰ ਆਈ। ਉਹ ਮੇਰੇ ਲਈ ਰਿਸ਼ਤਾ ਲੈ ਕੇ ਆਈ ਸੀ। ਉਹ ਦੱਸਦੀ ਸੀ ਕਿ ਮੈਂ ਬਹੁਤ ਵਧੀਆ ਘਰੇ ਵਿਆਹੀ ਹੋਈ ਹਾਂ ਅਤੇ ਮੇਰਾ ਦਿਓਰ ਕੁਆਰਾ ਆ ਅਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਰੂਬਲ ਦਾ ਰਿਸ਼ਤਾ ਮੇਰੇ ਦਿਓਰ ਨੂੰ ਕਰ ਦਿਓ। ਮੇਰੀ ਮੰਮੀ ਬਹੁਤ ਖੁਸ਼ ਹੋਈ ਕਿ ਮੇਰੇ ਲਈ ਇੰਨਾ ਵਧੀਆ ਘਰ ਦਾ ਰਿਸ਼ਤਾ ਆਇਆ। ਉਹਦੇ ਕੋਲ ਮੁੰਡੇ ਦੀ ਫੋਟੋ ਵੀ ਸੀ। ਮੁੰਡਾ ਬਹੁਤ ਗੋਰਾ ਚਿੱਟਾ ਸੀ, ਪਰ ਮੇਰਾ ਰੰਗ ਤਾਂ ਕਣਕ ਵੰਨਾ ਸੀ। ਮੈਂ ਫੋਟੋ ਦੇਖ ਕੇ ਸਾਈਡ 'ਤੇ ਰੱਖ ਦਿੱਤੀ ਕਿਉਂਕਿ ਮੈਨੂੰ ਪੱਕਾ ਪਤਾ ਸੀ ਕਿ ਮੁੰਡਾ ਮੈਨੂੰ ਪਸੰਦ ਨਹੀਂ ਕਰੂਗਾ, ਕਿਉਂਕਿ ਉਹ ਬਹੁਤ ਜ਼ਿਆਦਾ ਸੋਹਣਾ ਸੀ ਤੇ ਰੰਗ ਵੀ ਗੋਰਾ ਸੀ ਤੇ ਮੈਂ ਹਾਈਟ ਦੀ ਵੀ ਛੋਟੀ ਸੀ ਤੇ ਰੰਗ ਵੀ ਕਣਕਵੰਨਾ ਸੀ ਤੇ ਉਹ ਕੁੜੀ ਲੰਬੀ ਲੱਜੀ ਸੀ ਜੋ ਮੇਰੇ ਲਈ ਰਿਸ਼ਤਾ ਲੈ ਕੇ ਆਈ ਸੀ। ਤੇ ਮੰਮੀ ਨੇ ਉਹਨੂੰ ਦੱਸਿਆ ਕਿ ਸਾਡੀ ਕੁੜੀ ਸਾਰਾ ਕੰਮ ਕਰ ਲੈਂਦੀ ਆ। ਤਾਂ ਉਹ ਕਹਿੰਦੀ, ਹਾਂਜੀ, ਮੈਨੂੰ ਮੇਰੀ ਮਾਮੀ ਨੇ ਦੱਸਿਆ ਸੀ, ਇਸ ਕਰਕੇ ਮੈਂ ਤੁਹਾਡੇ ਘਰ ਰਿਸ਼ਤੇ ਦੀ ਗੱਲ ਕਰਨ ਆਈ ਆ। ਹੁਣ ਜਾ ਕੇ ਮੈਂ ਆਪਣੀ ਸੱਸ ਨਾਲ ਇੱਕ ਵਾਰ ਗੱਲ ਕਰੂੰਗੀ, ਪਰ ਪਹਿਲਾਂ ਤੁਸੀਂ ਦੱਸ ਦਿਓ ਕਿ ਤੁਹਾਨੂੰ ਮੁੰਡਾ ਪਸੰਦ ਆ। ਤਾਂ ਮੇਰੇ ਮੰਮੀ ਡੈਡੀ ਤਾਂ ਖੁਸ਼ ਹੋ ਗਏ। ਉਹ ਕਹਿੰਦੇ, ਮੁੰਡਾ ਤਾਂ ਬਹੁਤ ਸੋਹਣਾ ਆ, ਪਰ ਸਾਡੀ ਰੂਬਲ ਦਾ ਰੰਗ ਥੋੜ੍ਹਾ ਸਾਂਵਲਾ। ਪਹਿਲਾਂ ਤੁਸੀਂ ਸਾਡੀ ਕੁੜੀ ਦੀ ਫੋਟੋ ਮੁੰਡੇ ਨੂੰ ਦਿਖਾ ਦਿਓ, ਜੇ ਤੁਹਾਡੇ ਮੁੰਡੇ ਨੂੰ ਕੁੜੀ ਪਸੰਦ ਆਈ ਤਾਂ ਫਿਰ ਅਸੀਂ ਮੁੰਡਾ ਤੇ ਘਰ-ਬਾਰ ਦੇਖ ਆਵਾਂਗੇ। ਮੈਨੂੰ ਥੋੜ੍ਹਾ ਚਾਅ ਵੀ ਚੜ੍ਹ ਗਿਆ ਸੀ ਕਿ ਘਰ-ਬਾਰ ਵਧੀਆ ਆ, ਪਰ ਇੱਕ ਪਾਸੇ ਇਹ ਵੀ ਸੀ ਕਿ ਮੁੰਡਾ ਮੇਰੇ ਨਾਲੋਂ ਕਿਤੇ ਜ਼ਿਆਦਾ ਸੋਹਣਾ ਸੀ, ਪਤਾ ਨਹੀਂ ਉਹ ਮੈਨੂੰ ਪਸੰਦ ਕਰੂਗਾ ਵੀ ਜਾਂ ਨਹੀਂ। ਫਿਰ ਉਹ ਕੁੜੀ ਆਪਣੇ ਸਹੁਰੇ ਚਲੀ ਗਈ ਸੀ। ਉੱਥੋਂ ਜਾ ਕੇ ਉਹਨੇ ਮੰਮੀ ਨੂੰ ਫੋਨ ਕੀਤਾ ਸੀ, ਉਹ ਮੇਰਾ ਨੰਬਰ ਲੈ ਗਈ ਸੀ ਤੇ ਉਹਨੇ ਦੱਸਿਆ ਕਿ ਮੇਰੀ ਸੱਸ ਨੂੰ ਕੁੜੀ ਪਸੰਦ ਆ। ਮੰਮੀ ਕਹਿੰਦੀ, ਇੱਕ ਵਾਰ ਤੁਸੀਂ ਫੋਟੋ ਮੁੰਡੇ ਨੂੰ ਵੀ ਦਿਖਾ ਦਿਓ। ਤਾਂ ਉਹ ਕਹਿੰਦੀ, ਮੇਰਾ ਦਿਓਰ ਦੁਬਈ ਗਿਆ ਹੋਇਆ, ਉਹਨੇ 15 ਦਿਨ ਤੱਕ ਇੰਡੀਆ ਆਉਣਾ, ਫਿਰ ਅਸੀਂ ਤੁਹਾਨੂੰ ਘਰ ਬੁਲਾ ਲਵਾਂਗੇ, ਤੁਸੀਂ ਘਰ ਬਾਰ ਦੇਖ ਜਾਇਓ। ਮੰਮੀ ਕਹਿੰਦੀ, ਠੀਕ ਆ। ਤੇ ਅਗਲੇ ਮਹੀਨੇ ਹੀ ਉਹਦਾ ਫੇਰ ਫੋਨ ਆ ਗਿਆ ਤੇ ਉਹ ਕਹਿਣ ਲੱਗੀ ਕਿ ਤੁਸੀਂ ਸਾਡਾ ਘਰ ਬਾਰ ਦੇਖ ਜਾਓ। ਡੈਡੀ ਤੇ ਮੇਰੇ ਮਾਮਾ ਜੀ ਮੁੰਡੇ ਵਾਲਿਆਂ ਦਾ ਘਰ ਦੇਖ ਆਏ ਤੇ ਘਰ ਆ ਕੇ ਡੈਡੀ ਦੱਸਣ ਲੱਗੇ ਕਿ ਮੁੰਡੇ ਵਾਲਿਆਂ ਨੇ ਨਵਾਂ ਘਰ ਬਣਾਇਆ ਆ, ਘਰ ਤਾਂ ਬਹੁਤ ਸੋਹਣਾ ਆ ਤੇ ਮੁੰਡਾ ਵੀ ਬੜਾ ਸੋਹਣਾ ਆ। ਪਰ ਮੇਰੇ ਦਿਲ ਵਿੱਚ ਉਹੀ ਡਰ ਸੀ ਕਿ ਕਿਤੇ ਮੁੰਡਾ ਮੈਨੂੰ ਰਿਜੈਕਟ ਨਾ ਕਰ ਦੇਵੇ। ਤਾਂ ਅਗਲੇ ਦਿਨ ਉਹ ਸਾਡੇ ਪਿੰਡ ਵਾਲੀ ਦੋਹਤੀ ਦਾ ਫੋਨ ਆ ਗਿਆ ਤੇ ਉਹ ਕਹਿਣ ਲੱਗੀ ਕਿ ਸ਼ਗਨ ਦੱਸੋ ਕਿੱਥੇ ਪਾਉਣਾ ਆ। ਤਾਂ ਮੰਮੀ ਹੈਰਾਨ ਰਹਿ ਗਈ ਕਿ ਮੁੰਡੇ ਨੇ ਤਾਂ ਕੁੜੀ ਦੇਖੀ ਤੱਕ ਨਹੀਂ ਤੇ ਉਹ ਸ਼ਗਨ ਪਾਉਣ ਦੀਆਂ ਗੱਲਾਂ ਵੀ ਕਰੀ ਜਾਂਦੇ ਆ। ਮੈਨੂੰ ਇੱਦਾਂ ਸੀ ਕਿ ਇੱਕ ਵਾਰ ਮੈਨੂੰ ਮੁੰਡਾ ਫੇਸ ਟੂ ਫੇਸ ਦੇਖ ਲਵੇ, ਪਰ ਮੁੰਡੇ ਵਾਲੇ ਕਹਿ ਰਹੇ ਸੀ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਸਾਨੂੰ ਕੁੜੀ ਪਸੰਦ ਆ ਤੇ ਮੁੰਡੇ ਨੂੰ ਵੀ ਕੁੜੀ ਪਸੰਦ ਆ ਤੇ ਅਸੀਂ ਰਿਸ਼ਤਾ ਕਰਨ ਲਈ ਤਿਆਰ ਆ। ਅਸੀਂ ਬਹੁਤ ਖੁਸ਼ ਹੋਏ ਕਿਉਂਕਿ ਮੁੰਡੇ ਵਾਲੇ ਦੱਸਦੇ ਸੀ ਕਿ ਮੁੰਡੇ ਨੇ ਕੁੜੀ ਦੀ ਫੋਟੋ ਦੇਖ ਲਈ ਆ, ਉਹਨੂੰ ਕੁੜੀ ਪਸੰਦ ਆ, ਸਾਨੂੰ ਕੰਮਕਾਜ ਵਾਲੀ ਕੁੜੀ ਚਾਹੀਦੀ ਆ, ਸ਼ਕਲਾਂ ਵਿੱਚ ਕੀ ਰੱਖਿਆ। ਇਸ ਤਰ੍ਹਾਂ ਮੁੰਡੇ ਵਾਲੇ ਮੈਨੂੰ ਸ਼ਗਨ ਪਾ ਗਏ ਤੇ ਮੁੰਡੇ ਵਾਲਿਆਂ ਨੇ ਕਿਹਾ ਕਿ ਅਸੀਂ ਥੋੜ੍ਹੇ ਦਿਨਾਂ ਵਿੱਚ ਹੀ ਵਿਆਹ ਕਰ ਦੇਣਾ। ਉਹਨਾਂ ਨੇ ਵਿਆਹ 'ਤੇ ਜ਼ਿਆਦਾ ਖਰਚਾ ਨਾ ਕਰਾਇਆ, ਸਿੰਪਲ ਵਿਆਹ ਹੀ ਕੀਤਾ। ਮੇਰਾ ਵਿਆਹ ਹੋ ਗਿਆ ਸੀ। ਮੇਰੇ ਘਰ ਵਾਲੇ ਦਾ ਨਾਮ ਦੀਪ ਆ। ਜਦੋਂ ਮੈਂ ਆਪਣੇ ਸਹੁਰੇ ਘਰ ਗਈ ਤਾਂ ਮੈਂ ਦੇਖਿਆ ਕਿ ਮੇਰੇ ਸਹੁਰਿਆਂ ਦਾ ਘਰ ਬਹੁਤ ਵੱਡਾ ਆ। ਉਹਨਾਂ ਦੇ ਘਰ ਵਿੱਚ ਹਰੇਕ ਚੀਜ਼ ਮੌਜੂਦ ਸੀ। ਉਹਨਾਂ ਦੇ 8-10 ਮੱਝਾਂ ਸੀ, ਸਾਰਾ ਘਰ ਪੱਕਾ ਸੀ। ਮੈਨੂੰ ਤਾਂ ਘਰ ਦੇਖ ਕੇ ਬੜਾ ਚਾਅ ਚੜ੍ਹਿਆ। ਮੈਨੂੰ ਵਿਆਹੀ ਨੂੰ ਅਜੇ ਇੱਕ ਹਫ਼ਤਾ ਹੋਇਆ ਸੀ ਕਿ ਮੈਂ ਦੇਖਿਆ ਦੀਪ ਘੱਟ ਹੀ ਬੋਲਦਾ ਸੀ।
ਮੈਂ ਉਹਨੂੰ ਕਈ ਵਾਰ ਬੁਲਾਉਣਾ, ਪਰ ਉਹਨੇ ਘੱਟ ਹੀ ਬੋਲਣਾ। ਮੈਨੂੰ ਸਮਝ ਨਹੀਂ ਲੱਗਦੀ ਸੀ ਕਿ ਪਤਾ ਨਹੀਂ ਇਹਦਾ ਘੱਟ ਬੋਲਣ ਦਾ ਸੁਭਾਅ ਆ ਜਾਂ ਫਿਰ ਉਹ ਮੇਰੇ ਨਾਲ ਖੁਸ਼ ਨਹੀਂ ਆ। ਜਦੋਂ ਵੀ ਉਹ ਘਰ ਆਉਂਦਾ ਸੀ ਤਾਂ ਉਹ ਮੇਰੇ ਕੋਲੋਂ ਰੋਟੀ ਨਹੀਂ ਮੰਗਦਾ ਸੀ। ਕਦੇ ਮੇਰੀ ਸੱਸ ਉਹਨੂੰ ਰੋਟੀ ਫੜਾ ਦਿੰਦੀ ਸੀ ਤੇ ਕਦੇ ਮੇਰੀ ਜਠਾਣੀ ਉਹਨੂੰ ਰੋਟੀ ਫੜਾ ਦਿੰਦੀ ਸੀ। ਮੈਨੂੰ ਇਹ ਸਭ ਚੰਗਾ ਨਹੀਂ ਲੱਗਦਾ ਸੀ। ਮੈਂ ਸਾਰਾ ਦਿਨ ਘਰ ਦਾ ਸਾਰਾ ਕੰਮ ਕਰਦੀ ਸੀ ਤੇ ਮੇਰੀ ਜਠਾਣੀ ਆਪਣੀ ਮਨਮਰਜ਼ੀ ਦਾ ਕੰਮ ਕਰਦੀ ਸੀ। ਮੇਰੀ ਸੱਸ ਨੇ ਉਹਨੂੰ ਕਦੇ ਕੰਮ ਨੂੰ ਨਹੀਂ ਕਿਹਾ ਸੀ। ਉਹ ਹਮੇਸ਼ਾ ਮੈਨੂੰ ਹੀ ਕੰਮ ਨੂੰ ਕਹਿੰਦੀ ਸੀ। ਉਹਨਾਂ ਦੀ ਸੱਸ ਨੂੰਹ ਦੀ ਆਪਸ ਵਿੱਚ ਜ਼ਿਆਦਾ ਬਣਦੀ ਸੀ। ਉਹ ਮੇਰੇ ਨਾਲ ਘੱਟ ਹੀ ਗੱਲ ਕਰਦੀਆਂ ਸੀ। ਸਾਡਾ ਰੂਮ ਉੱਪਰ ਸੀ। ਜਦੋਂ ਮੈਂ ਕੰਮ ਕਰਕੇ ਰਾਤ ਨੂੰ ਉੱਪਰ ਰੂਮ ਵਿੱਚ ਜਾਂਦੀ ਸੀ ਤਾਂ ਮੇਰੇ ਜਾਂਦੀ ਨੂੰ ਦੀਪ ਸੌਂ ਜਾਂਦਾ ਸੀ। ਉਹ ਕਦੇ-ਕਦੇ ਜਾਗਦਾ ਹੁੰਦਾ ਸੀ ਜਾਂ ਫਿਰ ਉਹ ਫੋਨ ਦੇਖਦਾ ਰਹਿੰਦਾ ਸੀ। ਮੈਨੂੰ ਇਹ ਮਹਿਸੂਸ ਹੁੰਦਾ ਸੀ ਕਿ ਜਿਵੇਂ ਉਹ ਮੇਰੇ ਨਾਲ ਖੁਸ਼ ਨਾ ਹੋਵੇ। 2 ਮਹੀਨੇ ਤਾਂ ਮੈਂ ਇੱਦਾਂ ਹੀ ਚੁੱਪ ਕਰਕੇ ਕੱਟ ਲਏ, ਪਰ ਫਿਰ ਮੈਂ ਵੀ ਕਿੰਨਾ ਟਾਈਮ ਚੁੱਪ ਰਹਿੰਦੀ। ਇੱਕ ਦਿਨ ਅੱਕ ਕੇ ਮੈਂ ਦੀਪ ਤੋਂ ਪੁੱਛ ਲਿਆ ਕਿ ਤੁਸੀਂ ਮੇਰੇ ਨਾਲ ਜ਼ਿਆਦਾ ਗੱਲਬਾਤ ਕਿਉਂ ਨਹੀਂ ਕਰਦੇ? ਜਿੰਨੀ ਗੱਲ ਮੈਂ ਪੁੱਛਦੀ ਹਾਂ, ਬਸ ਤੁਸੀਂ ਓਨੀ ਗੱਲ ਹੀ ਮੇਰੇ ਨਾਲ ਕਰਦੇ ਹੋ। ਤਾਂ ਦੀਪ ਕਹਿੰਦਾ, ਜਦੋਂ ਆਪਣਾ ਵਿਆਹ ਹੋਇਆ ਸੀ ਤਾਂ ਮੈਂ ਆਪਣੀ ਮੰਮੀ ਨੂੰ ਬਹੁਤ ਕਿਹਾ ਸੀ ਕਿ ਮੈਂ ਕੁੜੀ ਨੂੰ ਫੇਸ ਟੂ ਫੇਸ ਦੇਖਣਾ, ਪਰ ਇਹਨਾਂ ਨੇ ਮੈਨੂੰ ਤੇਰੇ ਨਾਲ ਨਹੀਂ ਮਿਲਾਇਆ। ਮੈਨੂੰ ਤੂੰ ਪਸੰਦ ਨਹੀਂ ਆ, ਇਸ ਕਰਕੇ ਤੂੰ ਮੇਰੇ ਜ਼ਿਆਦਾ ਨੇੜੇ ਨਾ ਲੱਗਿਆ ਕਰ, ਮੇਰੇ ਤੋਂ ਦੂਰ ਰਿਹਾ ਕਰ। ਜਦੋਂ ਮੈਨੂੰ ਤੂੰ ਪਸੰਦ ਹੀ ਨਹੀਂ ਆ ਤਾਂ ਫਿਰ ਮੈਂ ਤੇਰੇ ਨਾਲ ਕੀ ਗੱਲ ਕਰਾਂ? ਇਹ ਸਿਰਫ ਭਾਬੀ ਤੇ ਮੰਮੀ ਦੀ ਜਿੱਦ ਕਰਕੇ ਤੂੰ ਇਸ ਘਰ ਵਿੱਚ ਆ ਗਈ। ਇਹ ਗੱਲਾਂ ਸੁਣ ਕੇ ਮੈਂ ਤਾਂ ਢਹਿ ਢੇਰੀ ਹੋ ਗਈ। ਮੈਂ ਇਹ ਗੱਲਾਂ ਸੁਣ ਕੇ ਰੋਣ ਲੱਗ ਗਈ। ਮੈਂ ਉਸੇ ਟਾਈਮ ਆਪਣੀ ਸੱਸ ਕੋਲ ਚਲੀ ਗਈ ਤਾਂ ਮੈਂ ਆਪਣੀ ਸੱਸ ਨੂੰ ਇਹ ਗੱਲਾਂ ਦੱਸੀਆਂ ਕਿ ਦੀਪ ਮੈਨੂੰ ਇੱਦਾਂ ਕਹਿੰਦੇ ਆ। ਤਾਂ ਮੇਰੀ ਸੱਸ ਕਹਿੰਦੀ, ਚੱਲ ਕੋਈ ਨਾ, ਇੰਨਾ ਕੁ ਤਾਂ ਬੰਦੇ ਕਰਦੇ ਹੀ ਹੁੰਦੇ ਆ। ਉਹਨੇ ਇਹ ਗੱਲ ਬੜੇ ਨੋਰਮਲ ਵਿੱਚ ਲੈ ਲਈ, ਪਰ ਮੇਰਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਹੁਣੇ ਇੱਥੋਂ ਭੱਜ ਜਾਵਾਂ। ਤਾਂ ਮੈਂ ਆਪਣੀ ਸੱਸ ਨੂੰ ਕਿਹਾ ਕਿ ਦੀਪ ਕਹਿੰਦੇ ਆ ਕਿ ਮੈਂ ਤੈਨੂੰ ਵਿਆਹ ਤੋਂ ਪਹਿਲਾਂ ਮਿਲਣਾ ਚਾਹੁੰਦਾ ਸੀ ਤੇ ਮੰਮੀ ਨੇ ਮਿਲਾਇਆ ਨਹੀਂ। ਤਾਂ ਮੇਰੀ ਸੱਸ ਕਹਿੰਦੀ, ਕੋਈ ਨਾ, ਅਸੀਂ ਕਿਹੜਾ ਕੋਈ ਗਲਤ ਫੈਸਲਾ ਕੀਤਾ? ਮੈਂ ਉਹਦੀ ਮਾਂ, ਮੈਂ ਪਸੰਦ ਕਰ ਲਿਆ ਸੀ ਤੈਨੂੰ ਤੇ ਫਿਰ ਉਹ ਕਿਹੜਾ ਪਿੱਛੇ ਰਹਿ ਗਿਆ ਸੀ। ਤਾਂ ਮੈਂ ਆਪਣੀ ਸੱਸ ਨੂੰ ਕਿਹਾ, ਤੁਹਾਡਾ ਫਰਜ਼ ਬਣਦਾ ਸੀ, ਜਦੋਂ ਉਹ ਮੈਨੂੰ ਦੇਖਣਾ ਚਾਹੁੰਦਾ ਸੀ ਤੁਸੀਂ ਉਹਨੂੰ ਮਨ੍ਹਾ ਕਿਉਂ ਕੀਤਾ? ਤਾਂ ਮੇਰੀ ਸੱਸ ਮੈਨੂੰ ਬਹੁਤ ਗੁੱਸੇ ਨਾਲ ਬੋਲੀ, ਕਹਿੰਦੀ ਤੂੰ ਜ਼ਿਆਦਾ ਨਾ ਬੋਲ, ਤੂੰ ਕੱਲ੍ਹ ਦੀ ਆਈ ਮੇਰੇ ਨਾਲ ਜ਼ਬਾਨ ਲੜਾਉਣ ਲੱਗੀ ਆ। ਫਿਰ ਮੈਂ ਆਪਣੀ ਜਠਾਣੀ ਕੋਲ ਇਹ ਗੱਲ ਕੀਤੀ, ਉਹਨੇ ਵੀ ਗੱਲ ਅਣਸੁਣਿਆ ਜਿਹੀ ਕਰ ਦਿੱਤੀ। ਕਹਿੰਦੀ ਚੱਲ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਠੀਕ ਹੋ ਜਾਊਗਾ। ਫਿਰ ਮੈਂ ਉੱਪਰ ਆਪਣੇ ਰੂਮ ਵਿੱਚ ਚਲੀ ਗਈ ਤੇ ਇਹ ਗੱਲ ਮੈਂ ਆਪਣੇ ਪੇਕੇ ਕਿਸੇ ਨੂੰ ਨਾ ਦੱਸੀ, ਕਿਉਂਕਿ ਮੈਨੂੰ ਇਹ ਸੀ ਕਿ ਉਹਨਾਂ ਨੇ ਪਹਿਲਾਂ ਹੀ ਮੈਨੂੰ ਮਸਾਂ ਵਿਆਹਿਆ, ਹੁਣ ਮੈਂ ਉਹਨਾਂ ਨੂੰ ਦੱਸ ਕੇ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਮੈਂ ਸਬਰ ਦਾ ਘੁੱਟ ਭਰ ਲਿਆ ਤੇ ਮੈਂ ਸੋਚ ਲਿਆ ਸੀ ਕਿ ਹੌਲੀ ਹੌਲੀ ਮੈਂ ਉਹਨੂੰ ਆਪਣੇ ਪਿਆਰ ਦੇ ਰੰਗ ਵਿੱਚ ਰੰਗ ਲਵਾਂਗੀ। ਮੇਰੇ ਵਿੱਚ ਬਹੁਤ ਹਿੰਮਤ ਸੀ, ਮੈਂ ਛੇਤੀ ਡੋਲਣ ਵਾਲੀ ਕੁੜੀ ਨਹੀਂ ਸੀ, ਕਿਉਂਕਿ ਮੈਂ ਆਪਣੇ ਪੇਕੇ ਘਰ ਬਹੁਤ ਤਕਲੀਫਾਂ ਵਿੱਚ ਰਹੀ ਸੀ। ਇਸ ਕਰਕੇ ਮੈਂ ਇਹ ਗੱਲ ਨੂੰ ਵੀ ਸਹਿ ਲਿਆ। ਮੈਂ ਘਰ ਦਾ ਸਾਰਾ ਕੰਮ ਕਰਦੀ ਸੀ, 9-10 ਮੱਝਾਂ ਦੀਆਂ ਧਾਰਾਂ ਇਕੱਲੀ ਕੱਢਦੀ ਸੀ। ਮੇਰੀ ਜਠਾਣੀ ਦਾ ਮੁੰਡਾ ਛੋਟਾ ਸੀ, ਉਹ ਕਦੇ ਮੁੰਡੇ ਨੂੰ ਖਵਾਉਣ ਬੈਠ ਜਾਂਦੀ ਸੀ ਤੇ ਕਦੇ ਨਵ੍ਹਾਉਣ ਲੱਗ ਜਾਂਦੀ ਸੀ।
ਉਹ ਕੰਮ ਤੋਂ ਹਮੇਸ਼ਾ ਭੱਜਦੀ ਰਹਿੰਦੀ ਸੀ, ਪਰ ਮੈਂ ਕਦੇ ਉਹਦੇ ਨਾਲ ਜਿੱਦ ਨਹੀਂ ਕੀਤੀ ਸੀ। ਇਸ ਤਰ੍ਹਾਂ ਕਰਦੇ ਹੀ ਟਾਈਮ ਲੰਘੀ ਜਾ ਰਿਹਾ ਸੀ। ਇੱਕ ਦਿਨ ਸਾਡੇ ਗੁਆਂਢ ਵਿੱਚ ਵਿਆਹ ਸੀ। ਉਹਨਾਂ ਨੇ ਸਾਨੂੰ ਸਾਰੇ ਪਰਿਵਾਰ ਨੂੰ ਇਨਵੀਟੇਸ਼ਨ ਦਿੱਤਾ ਸੀ। ਮੈਨੂੰ ਵੀ ਬੜਾ ਚਾਅ ਸੀ ਵਿਆਹ 'ਤੇ ਜਾਣ ਦਾ। ਜਦੋਂ ਮੈਂ ਤਿਆਰ ਹੋ ਕੇ ਥੱਲੇ ਆਈ ਤਾਂ ਮੈਂ ਦੇਖਿਆ ਕਿ ਉਦੋਂ ਤੱਕ ਸਾਰੇ ਵਿਆਹ 'ਤੇ ਚਲੇ ਗਏ ਸੀ। ਮੈਂ ਹੈਰਾਨ ਰਹਿ ਗਈ ਕਿ ਮੈਨੂੰ ਕਿਸੇ ਨੇ ਉਡੀਕਿਆ ਤੱਕ ਨਹੀਂ। ਮੇਰੀ ਸੱਸ ਤੇ ਮੇਰੀ ਜਠਾਣੀ ਦੋਵੇਂ ਚਲੀਆਂ ਗਈਆਂ ਤੇ ਦੀਪ ਤੇ ਮੇਰਾ ਜੇਠ ਉਹ ਦੋਵੇਂ ਵੀ ਚਲੇ ਗਏ। ਮੈਂ ਇਕੱਲੀ ਘਰ ਵਿੱਚ ਰਹਿ ਗਈ। ਤਾਂ ਉੱਧਰੋਂ ਮੇਰਾ ਸਹੁਰਾ ਘਰ ਸੀ, ਉਹ ਮੈਨੂੰ ਪੁੱਛਣ ਲੱਗਾ ਕਿ ਤੂੰ ਕਿਉਂ ਨਹੀਂ ਗਈ? ਤਾਂ ਮੈਂ ਉਹਨੂੰ ਦੱਸਿਆ ਕਿ ਡੈਡੀ, ਮੈਂ ਤਾਂ ਤਿਆਰ ਹੋ ਕੇ ਆਈ ਸੀ, ਪਰ ਮੇਰੇ ਆਉਣ ਤੱਕ ਸਾਰੇ ਵਿਆਹ 'ਤੇ ਚਲੇ ਗਏ। ਤਾਂ ਉਹ ਕਹਿਣ ਲੱਗਾ, ਮੈਂ ਪੁੱਛਦਾ ਤੇਰੀ ਮੰਮੀ ਨੂੰ ਆਈ ਨੂੰ, ਇੱਦਾਂ ਕਿਵੇਂ ਤੈਨੂੰ ਇਕੱਲੀ ਨੂੰ ਉਹ ਛੱਡ ਗਈਆਂ? ਮੈਂ ਚੁੱਪ ਕਰਕੇ ਉੱਪਰ ਆਪਣੇ ਰੂਮ ਵਿੱਚ ਚਲੀ ਗਈ ਤੇ ਸ਼ਾਮ ਨੂੰ ਜਦੋਂ ਮੇਰੀ ਸੱਸ ਤੇ ਮੇਰੀ ਜਠਾਣੀ ਵਿਆਹ ਵਾਲਿਆਂ ਦੇ ਘਰੋਂ ਆਈਆਂ ਤਾਂ ਮੇਰਾ ਸਹੁਰਾ ਉਹਨਾਂ ਨੂੰ ਕਹਿਣ ਲੱਗਾ ਕਿ ਤੁਸੀਂ ਰੂਬਲ ਨੂੰ ਨਾਲ ਕਿਉਂ ਨਹੀਂ ਲੈ ਕੇ ਗਈਆਂ? ਉਹ ਤਿਆਰ ਹੋਈ ਨੂੰ ਤੁਸੀਂ ਛੱਡ ਗਏ। ਤੁਹਾਨੂੰ ਨਹੀਂ ਪਤਾ ਸੀ ਕਿ ਉਹਨਾਂ ਨੇ ਸਾਰਿਆਂ ਨੂੰ ਕਿਹਾ ਸੀ? ਜਦੋਂ ਸਾਰੇ ਵਿਆਹ 'ਤੇ ਗਏ ਸੀ, ਤੁਸੀਂ ਉਹ ਇਕੱਲੀ ਨੂੰ ਘਰ ਵਿੱਚ ਛੱਡ ਗਏ, ਕੀ ਗੱਲ ਆ? ਤਾਂ ਮੇਰੀ ਸੱਸ ਕਹਿੰਦੀ, ਲੈ ਉਹ ਕਿੱਥੇ ਲੈ ਕੇ ਜਾਣ ਵਾਲੀ ਆ? ਮੇਰੀ ਸੱਸ ਨੂੰ ਨਹੀਂ ਪਤਾ ਸੀ ਕਿ ਮੈਂ ਸਾਰੀਆਂ ਗੱਲਾਂ ਸੁਣ ਰਹੀ ਹਾਂ। ਉਹ ਕਹਿੰਦੀ, ਉੱਥੇ ਸਭ ਦੀਆਂ ਸੋਹਣੀਆਂ ਸੋਹਣੀਆਂ ਨਹੁੰਆਂ ਹੁੰਦੀਆਂ ਨੇ ਤੇ ਇਹ ਕਿੰਨੀ ਕਾਲੀ ਆ। ਮੈਂ ਉੱਥੇ ਕੀ ਕਹਾਉਂਦੀ, ਸਭ ਨੇ ਇਹਦੇ ਵੱਲ ਦੇਖੀ ਜਾਣਾ ਸੀ। ਇਸ ਕਰਕੇ ਮੈਂ ਇਹਨੂੰ ਬਹਾਨੇ ਨਾਲ ਘਰ ਹੀ ਛੱਡ ਗਈ। ਜਦੋਂ ਮੈਂ ਇੰਨੀ ਗੱਲ ਸੁਣੀ ਤਾਂ ਮੈਨੂੰ ਬਹੁਤ ਗੁੱਸਾ ਆਇਆ। ਤਾਂ ਮੈਂ ਆਪਣੀ ਸੱਸ ਨੂੰ ਕਿਹਾ, ਮੰਮੀ, ਤੁਸੀਂ ਉਦੋਂ ਮੈਨੂੰ ਆਪ ਪਸੰਦ ਕੀਤਾ ਸੀ ਤੇ ਹੁਣ ਤੁਸੀਂ ਮੇਰੇ ਵਿੱਚ ਬੜੇ ਨੁਕਸ ਕੱਢ ਰਹੇ ਹੋ। ਤਾਂ ਉਹ ਚੁੱਪ ਜੇ ਕਰ ਗਈ। ਤਾਂ ਮੇਰੀ ਜਠਾਣੀ ਬੋਲੀ, ਤੂੰ ਮੰਮੀ ਅੱਗੇ ਬੋਲਦੀ ਆ, ਤੈਨੂੰ ਵੱਡੇ ਛੋਟੇ ਦੀ ਭੋਰਾ ਲਿਹਾਜ਼ ਨਹੀਂ ਆ। ਮੈਂ ਕਿਹਾ, ਤੈਨੂੰ ਜ਼ਿਆਦਾ ਲਿਹਾਜ਼ ਹੋਊ, ਤੂੰ ਤਾਂ ਨਾਲ ਗਈ ਸੀ, ਜੇ ਤੈਨੂੰ ਇੱਦਾਂ ਘਰ ਛੱਡ ਜਾਂਦੇ ਫਿਰ ਮੈਂ ਤੈਨੂੰ ਪੁੱਛਦੀ। ਤਾਂ ਮੇਰੀ ਜਠਾਣੀ ਮੇਰੀ ਸੱਸ ਨੂੰ ਕਹਿਣ ਲੱਗੀ, ਜੇ ਮੈਨੂੰ ਪਤਾ ਹੁੰਦਾ ਕਿ ਇਹ ਇੰਨਾ ਬੋਲਦੀ ਆ ਤਾਂ ਮੈਂ ਇਹਦਾ ਰਿਸ਼ਤਾ ਕਦੇ ਨਾ ਆਪਣੇ ਘਰ ਲੈ ਕੇ ਆਉਂਦੀ। ਤਾਂ ਮੈਂ ਕਿਹਾ, ਜੇ ਮੈਨੂੰ ਥੋੜ੍ਹਾ ਜਿਹਾ ਵੀ ਪਤਾ ਹੁੰਦਾ ਕਿ ਤੁਸੀਂ ਇੱਦਾਂ ਦੇ ਹੋ ਤਾਂ ਮੈਂ ਵੀ ਇੱਥੇ ਕਦੇ ਵਿਆਹ ਨਾ ਕਰਵਾਉਂਦੀ। ਤੁਸੀਂ ਮੈਨੂੰ ਪਸੰਦ ਕਰਕੇ ਹੁਣ ਮੈਨੂੰ ਨਾ ਪਸੰਦ ਕਰਦੇ ਹੋ, ਨਾ ਹੀ ਤੁਸੀਂ ਆਪਣੇ ਮੁੰਡੇ ਨੂੰ ਸਮਝਾਉਂਦੇ ਹੋ। ਉਹ ਮੇਰੇ ਨਾਲ ਇੱਕ ਦਿਨ ਵੀ ਚੰਗੀ ਤਰ੍ਹਾਂ ਨਹੀਂ ਰਿਹਾ। ਉਹ ਹਮੇਸ਼ਾ ਆਪਣੀ ਮਰਜ਼ੀ ਕਰਦਾ, ਜਦੋਂ ਦਿਲ ਕਰਦਾ ਮੈਨੂੰ ਬੁਲਾਉਂਦਾ, ਜਦੋਂ ਉਹਦਾ ਨਹੀਂ ਦਿਲ ਕਰਦਾ ਮੈਨੂੰ ਨਹੀਂ ਬੁਲਾਉਂਦਾ। ਤਾਂ ਮੇਰੀ ਸੱਸ ਕਹਿੰਦੀ, ਤੂੰ ਉਹਨੂੰ ਨਹੀਂ ਚੰਗੀ ਲੱਗਦੀ, ਉਹ ਤਾਂ ਸਗੋਂ ਮੇਰੇ ਨਾਲ ਲੜਦਾ ਰਹਿੰਦਾ ਕਿ ਕਿਹੋ ਜਿਹੀ ਮੇਰੇ ਨਾਲ ਵਿਆਹ ਦਿੱਤੀ। ਤਾਂ ਫਿਰ ਮੈਂ ਆਪਣੀ ਸੱਸ ਨੂੰ ਕਿਹਾ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੇਰੇ ਘਰ ਦੇ ਤੁਹਾਨੂੰ ਵਾਰ-ਵਾਰ ਕਹਿੰਦੇ ਸੀ ਕਿ ਇੱਕ ਵਾਰ ਕੁੜੀ ਮੁੰਡਾ ਫੇਸ ਟੂ ਫੇਸ ਹੋ ਜਾਣ, ਪਰ ਤੁਸੀਂ ਸ਼ਗਨ ਪਾਉਣ ਦੀ ਕਾਹਲੀ ਕੀਤੀ। ਨਾਲੇ ਦੀਪ ਮੈਨੂੰ ਆਪ ਦੱਸਦਾ ਸੀ ਕਿ ਮੰਮੀ ਨੇ ਸ਼ਗਨ ਪਾਉਣ ਦੀ ਕਾਹਲੀ ਕੀਤੀ ਆ। ਤਾਂ ਮੇਰੀ ਸੱਸ ਕਹਿੰਦੀ, ਤੂੰ ਮੇਰੇ ਮੁੰਡੇ ਦੇ ਕਾਬਿਲ ਹੈ ਹੀ ਨਹੀਂ ਸੀ। ਮੈਂ ਕਿਹਾ, ਫਿਰ ਤੁਸੀਂ ਸ਼ਗਨ ਪਾਉਣ ਦੀ ਕਾਹਲੀ ਕਿਉਂ ਕਰਦੇ ਸੀ? ਤਾਂ ਫਿਰ ਉਹ ਚੁੱਪ ਕਰ ਜਾਂਦੀ ਸੀ। ਇਸ ਤਰ੍ਹਾਂ ਹੀ ਮੈਂ ਸੋਚ ਲਿਆ ਸੀ ਕਿ ਮੈਂ ਵੀ ਇਹਨਾਂ ਨੂੰ ਵੱਸ ਕੇ ਦਿਖਾਵਾਂਗੀ। ਇੱਦਾਂ ਤਾਂ ਉਹ ਮੈਨੂੰ ਖਿਡੌਣਾ ਸਮਝਣਗੇ ਕਿ ਹੁਣ ਵਿਆਹ ਲਿਆ ਤੇ ਹੁਣ ਇਹਨੂੰ ਛੱਡ ਦਿਓ। ਜਦੋਂ ਵੀ ਮੈਂ ਕੋਠੇ 'ਤੇ ਆਪਣੇ ਰੂਮ ਵਿੱਚ ਜਾਣ ਲੱਗਦੀ ਤਾਂ ਮੇਰੀ ਸੱਸ ਮੈਨੂੰ ਕਹਿ ਦਿੰਦੀ, ਤੂੰ ਥੱਲੇ ਵਾਲੇ ਰੂਮ ਵਿੱਚ ਹੀ ਪੈ ਜਿਆ ਕਰ, ਜਦੋਂ ਤੂੰ ਉੱਪਰ ਜਾਂਦੀ ਆ ਤਾਂ ਤੈਨੂੰ ਲੋਕ ਵੇਖਦੇ ਆ।
ਇੱਦਾਂ ਗੱਲਾਂ ਕਰ ਕਰਕੇ ਉਹ ਮੈਨੂੰ ਬਹੁਤ ਦੁਖੀ ਕਰਦੇ ਸੀ। ਮੇਰਾ ਸਹੁਰਾ ਮੇਰੀ ਸਾਈਡ ਲੈਂਦਾ ਸੀ, ਪਰ ਮੇਰੀ ਸੱਸ ਉਹਨੂੰ ਕੁਝ ਸਮਝਦੀ ਨਹੀਂ ਸੀ। ਮੇਰੀ ਸੱਸ ਬੜੀ ਤੇਜ਼ ਸੀ। ਇੱਕ ਦਿਨ ਮੈਂ ਆਪਣੇ ਪੇਕੇ ਰਹਿਣ ਚਲੀ ਗਈ। ਤਕਰੀਬਨ ਮੈਂ ਇੱਕ ਹਫ਼ਤਾ ਆਪਣੇ ਪੇਕੇ ਰਹੀ, ਪਰ ਮੈਂ ਕਿਸੇ ਨੂੰ ਵੀ ਉੱਥੇ ਕੋਈ ਗੱਲ ਨਾ ਦੱਸੀ। ਸਾਰੇ ਮੈਨੂੰ ਪੁੱਛਦੇ ਸੀ ਕਿ ਪ੍ਰਾਹੁਣੇ ਦਾ ਸੁਭਾਅ ਕਿੱਦਾਂ ਅਤੇ ਸੱਸ ਦਾ ਸੁਭਾਅ ਕਿੱਦਾਂ, ਪਰ ਮੈਂ ਕਿਸੇ ਨੂੰ ਕੁਝ ਨਾ ਦੱਸਿਆ ਕਿਉਂਕਿ ਮੈਂ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਜਦੋਂ ਮੈਂ ਆਪਣੀਆਂ ਭੈਣਾਂ ਵੱਲ ਦੇਖਦੀ ਸੀ ਤਾਂ ਮੈਂ ਸੋਚਦੀ ਸੀ ਕਿ ਮੰਮੀ ਡੈਡੀ ਨੂੰ ਤਾਂ ਇਹਨਾਂ ਦੀ ਬਹੁਤ ਟੈਨਸ਼ਨ ਆ, ਜੇ ਮੈਂ ਵੀ ਆਪਣੀ ਟੈਨਸ਼ਨ ਦੇ ਦਿੱਤੀ ਤਾਂ ਉਹ ਦੁਖੀ ਹੋਣਗੇ। ਇਸ ਕਰਕੇ ਮੈਂ ਸੋਚਦੀ ਸੀ ਕਿ ਮੈਂ ਇਸ ਮਸਲੇ ਦਾ ਹੱਲ ਖੁਦ ਹੀ ਕਰਾਂਗੀ। ਮੈਂ ਸਭ ਨੂੰ ਉੱਥੇ ਖੁਸ਼ ਹੋ ਕੇ ਦਿਖਾਉਂਦੀ ਅਤੇ ਮੈਂ ਸਭ ਨੂੰ ਕਹਿੰਦੀ ਮੈਂ ਤਾਂ ਉੱਥੇ ਬੜੀ ਖੁਸ਼ ਹਾਂ, ਦੀਪ ਮੇਰਾ ਬੜਾ ਖਿਆਲ ਰੱਖਦਾ ਆ ਅਤੇ ਮੇਰੀ ਸੱਸ ਵੀ ਬੜੀ ਚੰਗੀ ਆ। ਮੈਂ ਤਾਂ ਉੱਥੇ ਖੁੱਲ੍ਹਾ ਖਾਂਦੀ ਪੀਂਦੀ ਹਾਂ ਕਿਉਂਕਿ ਸਾਡੇ ਉੱਥੇ ਮੱਝਾਂ ਕਾਫੀ ਨੇ। ਜਦੋਂ ਮੈਂ ਵਾਪਿਸ ਆਉਣਾ ਸੀ ਤਾਂ ਮੇਰੀ ਛੋਟੀ ਭੈਣ ਜਿੱਦ ਕਰਨ ਲੱਗੀ ਕਿ ਮੈਂ ਰੂਬਲ ਨਾਲ ਇਹਦੇ ਸਹੁਰੇ ਜਾਣਾ ਆ। ਮੈਂ ਉਹਨੂੰ ਨਾਲ ਲੈ ਕੇ ਆਉਣਾ ਨਹੀਂ ਚਾਹੁੰਦੀ ਸੀ ਕਿਉਂਕਿ ਮੈਨੂੰ ਮੇਰੇ ਸਹੁਰਿਆਂ ਦਾ ਪਤਾ ਸੀ। ਮੈਨੂੰ ਇਹ ਸੀ ਕਿ ਜੇ ਮੈਂ ਉਹਨੂੰ ਨਾਲ ਲੈ ਗਈ ਤਾਂ ਇਹਨੂੰ ਸਾਰੀ ਸੱਚਾਈ ਪਤਾ ਲੱਗ ਜਾਊਗੀ। ਇਸ ਕਰਕੇ ਮੈਂ ਉਹਨੂੰ ਆਨੇ ਬਹਾਨੇ ਟਾਲ ਦਿੱਤਾ। ਮੇਰਾ ਸਹੁਰਾ ਬਹੁਤ ਚੰਗਾ ਸੀ, ਪਰ ਉਹਦੀ ਕੋਈ ਸੁਣਦਾ ਨਹੀਂ ਸੀ। ਉਹ ਸਭ ਨੂੰ ਸਮਝਾਉਂਦਾ ਸੀ, ਮੈਨੂੰ ਵੀ ਆਪਣੀ ਧੀਆਂ ਵਾਂਗ ਸਮਝਦਾ ਸੀ। ਉਹ ਮੇਰਾ ਦੁੱਖ ਸੁੱਖ ਸੁਣਦਾ ਸੀ। ਮੈਂ ਉਹਦੀ ਬਹੁਤ ਸੇਵਾ ਕਰਦੀ ਸੀ। ਹਫ਼ਤਾ ਪੇਕੇ ਰਹਿਣ ਤੋਂ ਬਾਅਦ ਮੈਂ ਆਪਣੇ ਸਹੁਰੇ ਘਰ ਚਲੀ ਗਈ। ਦੀਪ ਮੈਨੂੰ ਆ ਕੇ ਲੈ ਗਿਆ ਸੀ। ਬਸ ਉਹ ਮੇਰੇ ਘਰਦਿਆਂ ਸਾਹਮਣੇ ਇੱਦਾਂ ਦਿਖਾਉਂਦਾ ਸੀ ਜਿਵੇਂ ਸਾਡੇ ਵਿੱਚ ਸਭ ਕੁਝ ਠੀਕ ਹੋਵੇ। ਆਪਣੀ ਮਾਂ ਦੇ ਕਹਿਣ 'ਤੇ ਉਹ ਮੈਨੂੰ ਲੈਣ ਆ ਗਿਆ ਸੀ। ਜਦੋਂ ਮੈਂ ਵਾਪਸ ਸਹੁਰੇ ਆਈ ਤਾਂ ਦੀਪ ਮੇਰੇ ਨਾਲ ਉਸੇ ਤਰ੍ਹਾਂ ਰਹਿੰਦਾ ਸੀ। ਬਸ ਇੱਕ ਘਰ ਵਿੱਚ ਰਹਿੰਦੇ ਸੀ, ਪਰ ਉਹ ਮੈਨੂੰ ਪਸੰਦ ਨਹੀਂ ਕਰਦਾ ਸੀ। ਮੇਰਾ ਬੜਾ ਮਨ ਖਰਾਬ ਹੁੰਦਾ ਸੀ। ਮੈਂ ਸੋਚਦੀ ਹੁੰਦੀ ਸੀ ਕਿ ਚੰਗਾ ਘਰ ਵਾਲਾ ਮਿਲ ਜਾਊ ਤਾਂ ਮੇਰੀ ਜ਼ਿੰਦਗੀ ਸੌਖੀ ਨਿਕਲ ਜਾਊਗੀ, ਕਿਉਂਕਿ ਉੱਥੇ ਤਾਂ ਮੈਂ ਆਪਣੀ ਜ਼ਿੰਦਗੀ ਗਰੀਬੀ ਵਿੱਚ ਕੱਟੀ ਸੀ। ਇੱਥੇ ਗਰੀਬੀ ਤਾਂ ਨਹੀਂ ਸੀ, ਪਰ ਇੱਥੇ ਹਮਸਫਰ ਦੇ ਪਿਆਰ ਵੱਲੋਂ ਮੈਂ ਅਧੂਰੀ ਸੀ। ਇੱਕ ਦਿਨ ਮੈਂ ਰਸੋਈ ਵਿੱਚ ਰੋਟੀ ਬਣਾ ਰਹੀ ਸੀ ਤਾਂ ਦੀਪ ਖੇਤੋਂ ਆਏ ਸੀ ਅਤੇ ਆਉਂਦੇ ਹੀ ਕਹਿਣ ਲੱਗੇ ਕਿ ਮੈਨੂੰ ਰੋਟੀ ਲਿਆ ਦਿਓ। ਇੱਦਾਂ ਕਹਿ ਕੇ ਉਹ ਉੱਪਰ ਸਾਡੇ ਰੂਮ ਵਿੱਚ ਚਲੇ ਗਏ। ਮੇਰੀ ਜਠਾਣੀ ਰੋਟੀ ਫੜਾ ਰਹੀ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਹੁਣ ਰੋਟੀ ਬਣਾ ਲਓ, ਮੈਂ ਦੀਪ ਨੂੰ ਰੋਟੀ ਫੜਾਉਣੀ ਆ। ਤਾਂ ਉਹ ਮੈਨੂੰ ਕਹਿੰਦੀ, ਹੁਣ ਥੋੜ੍ਹੀਆਂ ਜਿਹੀਆਂ ਰੋਟੀਆਂ ਰਹਿੰਦੀਆਂ ਨੇ, ਤੂੰ ਹੀ ਬਣਾ ਲਾ, ਦੀਪ ਨੂੰ ਰੋਟੀ ਮੈਂ ਫੜਾ ਆਉਣੀ ਆ। ਮੈਂ ਚੁੱਪ ਕਰ ਗਈ। ਉਹ ਰੋਟੀ ਪਾ ਕੇ ਦੀਪ ਨੂੰ ਰੂਮ ਵਿੱਚ ਫੜਾਉਣ ਚਲੀ ਗਈ। ਮੈਂ ਸਾਰੀਆਂ ਰੋਟੀਆਂ ਬਣਾ ਲਈਆਂ, ਪਰ ਅਜੇ ਤੱਕ ਮੇਰੀ ਜਠਾਣੀ ਉੱਪਰੋਂ ਰੂਮ ਵਿੱਚੋਂ ਨਹੀਂ ਆਈ ਸੀ। ਮੇਰੀ ਨਿਗਾਹ ਉੱਪਰ ਹੀ ਸੀ। ਮੈਂ ਹੱਥ ਧੋ ਕੇ ਜਦੋਂ ਉੱਪਰ ਰੂਮ ਵਿੱਚ ਗਈ ਤਾਂ ਮੈਂ ਦੇਖਿਆ ਕਿ ਮੇਰੀ ਜਠਾਣੀ ਮੇਰੇ ਘਰ ਵਾਲੇ ਦੇ ਮੂੰਹ ਵਿੱਚ ਬੁਰਕੀਆਂ ਪਾ ਰਹੀ ਸੀ। ਜਦੋਂ ਮੈਂ ਇੱਕਦਮ ਅੰਦਰ ਚਲੀ ਗਈ ਤਾਂ ਉਹ ਮੈਨੂੰ ਦੇਖ ਕੇ ਡਰ ਗਈ। ਮੈਨੂੰ ਬਹੁਤ ਅਜੀਬ ਜਿਹਾ ਲੱਗਾ ਤਾਂ ਮੇਰੀ ਜਠਾਣੀ ਮੈਨੂੰ ਕਹਿੰਦੀ, ਦੀਪ ਦਾ ਹੱਥ ਦੁਖਦਾ ਸੀ, ਇਸ ਕਰਕੇ ਮੈਂ ਇਹਦੇ ਮੂੰਹ 'ਚ ਬੁਰਕੀਆਂ ਪਾ ਰਹੀ ਸੀ। ਮੈਨੂੰ ਇਹ ਸੀ ਕਿ ਚੱਲ ਤੂੰ ਰੋਟੀ ਬਣਾ ਰਹੀ ਸੀ ਅਤੇ ਤੈਨੂੰ ਰੋਟੀ ਬਣਾਉਂਦੇ ਬਣਾਉਂਦੇ ਟਾਈਮ ਲੱਗ ਜਾਣਾ, ਇਸ ਕਰਕੇ ਮੈਂ ਦੀਪ ਨੂੰ ਰੋਟੀ ਖਵਾਉਣ ਲੱਗ ਗਈ। ਮੈਂ ਦੀਪ ਨੂੰ ਕਿਹਾ, ਤੁਸੀਂ ਦੱਸਿਆ ਨਹੀਂ ਕਿ ਮੇਰਾ ਹੱਥ ਦੁਖਦਾ? ਤਾਂ ਦੀਪ ਕਹਿੰਦਾ, ਉਹ ਤਾਂ ਹੁਣੇ ਖੇਤ ਦੁਖਣ ਲੱਗਿਆ, ਅਸੀਂ ਮੋਟਰ ਠੀਕ ਕਰਦੇ ਸੀ ਤਾਂ ਉੱਥੇ ਮੋਟਰ ਵਿੱਚ ਜ਼ੋਰ ਦੀ ਮੇਰਾ ਹੱਥ ਵੱਜਿਆ।
ਇਸ ਕਰਕੇ ਦੁਖ ਰਿਹਾ ਸੀ। ਤਾਂ ਮੈਂ ਭਾਬੀ ਨੂੰ ਕਹਿ ਦਿੱਤਾ ਕਿ ਤੁਸੀਂ ਮੈਨੂੰ ਰੋਟੀ ਖਵਾ ਦਿਓ। ਫਿਰ ਮੇਰੀ ਜਠਾਣੀ ਸਾਡੇ ਕਮਰੇ ਵਿੱਚੋਂ ਚਲੀ ਗਈ ਤੇ ਅਸੀਂ ਰਾਤ ਨੂੰ ਰੂਮ ਵਿੱਚ ਪਏ ਸੀ। ਮੈਂ ਦੇਖਿਆ ਕਿ ਦੀਪ ਆਰਾਮ ਨਾਲ ਉਸ ਹੱਥ ਨਾਲ ਫੋਨ ਚਲਾ ਰਿਹਾ ਸੀ। ਮੈਨੂੰ ਨਹੀਂ ਲੱਗਦਾ ਸੀ ਉਹਦਾ ਕੋਈ ਹੱਥ ਦੁਖਦਾ ਹੋਊਗਾ, ਕਿਉਂਕਿ ਉਹ ਬਹੁਤ ਆਰਾਮ ਨਾਲ ਫੋਨ ਹੱਥ ਵਿੱਚ ਫੜੀ ਬੈਠਾ ਸੀ। ਮੈਂ ਉਹਨੂੰ ਕੁਝ ਨਹੀਂ ਕਿਹਾ, ਮੈਂ ਚੁੱਪ ਕਰਕੇ ਇੱਕ ਸਾਈਡ ਪਈ ਰਹੀ। ਫੋਨ ਦੇਖਣ ਤੋਂ ਬਾਅਦ ਉਹ ਸੌਂ ਗਿਆ ਤੇ ਮੈਂ ਸਾਰੀ ਰਾਤ ਇਸ ਗੱਲ ਬਾਰੇ ਹੀ ਸੋਚਦੀ ਰਹੀ। ਮੈਨੂੰ ਚੈਨ ਨਹੀਂ ਆ ਰਿਹਾ ਸੀ। ਮੇਰੇ ਦਿਮਾਗ ਵਿੱਚ ਬਾਰ-ਬਾਰ ਉਹੀ ਝਲਕ ਘੁੰਮੀ ਜਾ ਰਹੀ ਸੀ, ਜਿੱਦਾਂ ਮੇਰੀ ਜਠਾਣੀ ਮੇਰੇ ਘਰ ਵਾਲੇ ਨੂੰ ਰੋਟੀ ਖਵਾ ਰਹੀ ਸੀ। ਮੇਰਾ ਜੇਠ ਖੇਤ ਜ਼ਿਆਦਾ ਕੰਮ ਕਰਦਾ ਰਹਿੰਦਾ ਸੀ ਤੇ ਮੇਰੀ ਜਠਾਣੀ ਦਵਾਈ ਲੈਣ ਵੀ ਮੇਰੇ ਘਰ ਵਾਲੇ ਦੀਪ ਨਾਲ ਜਾਂਦੀ ਸੀ। ਉਹ ਆਪਣੇ ਘਰ ਵਾਲੇ ਨਾਲ ਘੱਟ ਹੀ ਜਾਂਦੀ ਸੀ, ਹਰ ਵਾਰ ਦੀਪ ਨੂੰ ਲੈ ਜਾਂਦੀ ਸੀ। ਮੈਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ। ਪਹਿਲਾਂ ਮੈਂ ਇਸ ਗੱਲ ਵੱਲ ਕਦੇ ਧਿਆਨ ਨਹੀਂ ਦਿੱਤਾ ਸੀ, ਪਰ ਜਦੋਂ ਮੈਂ ਉਹਨਾਂ ਨੂੰ ਆਪਣੇ ਰੂਮ ਵਿੱਚ ਇਸ ਤਰ੍ਹਾਂ ਮੂੰਹ 'ਚ ਬੁਰਕੀਆਂ ਪਾਉਂਦੇ ਦੇਖ ਲਿਆ ਸੀ, ਤਾਂ ਉਦੋਂ ਦਾ ਮੈਨੂੰ ਇਹ ਸਭ ਚੰਗਾ ਨਹੀਂ ਲੱਗਦਾ ਸੀ। ਜਦੋਂ ਮੈਂ ਦੀਪ ਨੂੰ ਕਿਤੇ ਨਾਲ ਜਾਣ ਨੂੰ ਕਹਿੰਦੀ ਸੀ ਤਾਂ ਦੀਪ ਮੈਨੂੰ ਜਵਾਬ ਦੇ ਦਿੰਦਾ ਸੀ। ਕਹਿੰਦਾ ਸੀ ਕਿ ਸਭ ਦੇਖਣਗੇ ਕਿ ਇਹਦੀ ਘਰਵਾਲੀ ਕਿਹੋ ਜਿਹੀ ਆ। ਪਰ ਜਦੋਂ ਉਹਦੀ ਭਾਬੀ ਕਿਤੇ ਜਾਣ ਨੂੰ ਕਹਿੰਦੀ ਸੀ ਤਾਂ ਉਹ ਇੱਕ ਮਿੰਟ ਵਿੱਚ ਟੌਰ ਕੱਢ ਲੈਂਦਾ ਸੀ, ਉਹਨੂੰ ਕਦੇ ਜਵਾਬ ਨਹੀਂ ਦਿੰਦਾ ਸੀ। ਇਸ ਤਰ੍ਹਾਂ ਹੀ ਚੱਲਦਾ ਰਿਹਾ। ਮੈਂ ਫਿਰ ਵੀ ਚੁੱਪ ਰਹੀ, ਮੈਂ ਕੋਈ ਰੌਲਾ ਨਹੀਂ ਪਾਉਣਾ ਚਾਹੁੰਦੀ ਸੀ। ਮੈਨੂੰ ਇਹਨਾਂ ਗੱਲਾਂ ਦੀ ਤਕਲੀਫ ਬਹੁਤ ਹੁੰਦੀ ਸੀ, ਪਰ ਫਿਰ ਵੀ ਮੈਂ ਚੁੱਪ ਰਹਿੰਦੀ ਸੀ। ਇੱਕ ਦਿਨ ਮੈਂ ਦੀਪ ਨੂੰ ਕਿਹਾ ਕਿ ਮੈਨੂੰ ਸ਼ਹਿਰ ਲੈ ਕੇ ਚੱਲੋ, ਮੈਂ ਸੂਟ ਲੈ ਕੇ ਆਉਣੇ ਆ। ਤਾਂ ਦੀਪ ਮੈਨੂੰ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਆ। ਮੈਂ ਕਿਹਾ ਫਿਰ ਹੋਰ ਮੈਂ ਕਿਸ ਨਾਲ ਜਾਵਾਂ? ਤਾਂ ਉਹ ਮੈਨੂੰ ਕਹਿੰਦਾ ਜੋ ਤੈਨੂੰ ਇਸ ਘਰ ਵਿੱਚ ਲੈ ਕੇ ਆਈ ਆ ਉਹਨੂੰ ਜਾ ਕੇ ਕਹਿ, ਮੇਰੀ ਮਾਂ ਹੀ ਤੈਨੂੰ ਪਸੰਦ ਕਰਕੇ ਲੈ ਕੇ ਆਈ ਆ, ਹੁਣ ਜੋ ਤੈਨੂੰ ਚਾਹੀਦਾ ਉਹਨੂੰ ਕਿਹਾ ਕਰ, ਮੈਨੂੰ ਇਹਨਾਂ ਗੱਲਾਂ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਚੁੱਪ ਕਰਕੇ ਆਪਣੀ ਸੱਸ ਕੋਲ ਚਲੀ ਗਈ ਤੇ ਮੈਂ ਉਹਨੂੰ ਜਾ ਕੇ ਕਿਹਾ ਕਿ ਮੰਮੀ ਮੇਰੇ ਕੋਲ ਗਰਮੀ ਵਾਲੇ ਸੂਟ ਨਹੀਂ ਆ, ਮੈਂ ਲੈ ਕੇ ਆਉਣੇ ਆ। ਮੈਂ ਦੀਪ ਨੂੰ ਕਿਹਾ ਸੀ ਤਾਂ ਉਹ ਕਹਿੰਦੇ ਮੰਮੀ ਨੂੰ ਨਾਲ ਲੈ ਜਾ। ਤਾਂ ਮੇਰੀ ਸੱਸ ਕਹਿੰਦੀ ਕੋਈ ਨਾ, ਤੇਰੇ ਡੈਡੀ ਨੂੰ ਘਰ ਆ ਲੈਣ ਦੇ, ਆਪਾਂ ਉਹਨੂੰ ਨਾਲ ਲੈ ਜਾਵਾਂਗੇ। ਮੈਂ ਕਿਹਾ ਠੀਕ ਆ। ਮੈਂ ਤਿਆਰ ਹੋ ਗਈ। ਜਦੋਂ ਡੈਡੀ ਖੇਤੋਂ ਆ ਗਏ ਤਾਂ ਮੇਰੀ ਸੱਸ ਤੇ ਮੇਰਾ ਸਹੁਰਾ ਤੇ ਮੈਂ ਅਸੀਂ ਸ਼ਹਿਰ ਚਲੇ ਗਏ। ਮੇਰੇ ਸਹੁਰੇ ਨੇ ਉੱਥੇ ਮੈਨੂੰ ਧੱਕੇ ਨਾਲ ਕਈ ਸੂਟ ਦਵਾ ਦਿੱਤੇ। ਮੇਰੀ ਸੱਸ ਦਾ ਮੂੰਹ ਬਣ ਗਿਆ ਸੀ, ਉਹ ਮੇਰੇ ਸਹੁਰੇ ਵੱਲ ਵਾਰ-ਵਾਰ ਅੱਖਾਂ ਕੱਢ ਰਹੀ ਸੀ। ਮੇਰੀ ਸੱਸ ਨੇ ਤਾਂ ਮੈਨੂੰ ਇੱਕ ਅੱਧਾ ਸੂਟ ਦਵਾਉਣਾ ਸੀ, ਪਰ ਮੇਰੇ ਸਹੁਰੇ ਕਰਕੇ ਮੈਂ 4-5 ਸੂਟ ਲੈ ਆਈ। ਮੈਂ ਸੂਟ ਲੈ ਕੇ ਬੜੀ ਖੁਸ਼ ਸੀ। ਜਦੋਂ ਅਸੀਂ ਘਰ ਆ ਗਏ, ਮੇਰੀ ਸੱਸ ਤੇ ਸਹੁਰਾ ਆਪਣੇ ਰੂਮ ਵਿੱਚ ਆਰਾਮ ਕਰਨ ਲੱਗੇ ਤੇ ਮੈਂ ਜਦੋਂ ਸੂਟ ਲੈ ਕੇ ਉੱਪਰ ਆਪਣੇ ਰੂਮ ਵਿੱਚ ਗਈ ਤਾਂ ਮੈਨੂੰ ਕੋਈ ਹੱਸਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਮੈਂ ਸੋਚਿਆ ਕਿ ਮੇਰੇ ਰੂਮ ਵਿੱਚ ਕੌਣ ਹੋ ਸਕਦਾ। ਮੈਨੂੰ ਲੱਗਾ ਦੀਪ ਦਾ ਕੋਈ ਦੋਸਤ ਆਇਆ ਹੋਣਾ।
ਜਦੋਂ ਮੈਂ ਅੱਗੇ ਗਈ ਤਾਂ ਮੈਂ ਜੋ ਦੇਖਿਆ ਉਹ ਦੇਖਣ ਯੋਗ ਨਹੀਂ ਸੀ। ਸਾਡੇ ਰੂਮ ਦੀ ਅੰਦਰੋਂ ਕੁੰਡੀ ਲੱਗੀ ਹੋਈ ਸੀ ਤੇ ਜਦੋਂ ਮੈਂ ਖਿੜਕੀ ਵਿੱਚੋਂ ਥੋੜ੍ਹੀ ਜਿਹੀ ਆਵਾਜ਼ ਸੁਣੀ ਤਾਂ ਅੰਦਰ ਮੇਰੀ ਜਠਾਣੀ ਤੇ ਦੀਪ ਕੁਝ ਹੋਰ ਵੀ ਕਰ ਰਹੇ ਸੀ। ਜਦੋਂ ਮੈਂ ਆਪਣੇ ਰੂਮ ਦਾ ਦਰਵਾਜ਼ਾ ਖੜਕਾਇਆ ਤਾਂ ਉਹ ਦੋਵੇਂ ਬਿਲਕੁਲ ਚੁੱਪ ਹੋ ਗਏ। ਮੇਰੇ ਬਾਰ-ਬਾਰ ਦਰਵਾਜ਼ਾ ਖੜਕਾਉਣ 'ਤੇ ਦੀਪ ਨੇ ਦਰਵਾਜ਼ਾ ਖੋਲ੍ਹਿਆ। ਜਦੋਂ ਮੈਂ ਰੂਮ ਦੇ ਅੰਦਰ ਗਈ ਤਾਂ ਉੱਥੇ ਮੇਰੀ ਜਠਾਣੀ ਨਹੀਂ ਸੀ। ਮੈਂ ਚਾਰੇ ਪਾਸੇ ਨਿਗਾਹ ਮਾਰੀ ਪਰ ਉਹ ਕਿਤੇ ਵੀ ਨਹੀਂ ਸੀ। ਪਰ ਮੈਂ ਜੋ ਆਵਾਜ਼ ਸੁਣੀ ਸੀ ਮੇਰੀ ਜਠਾਣੀ ਦੀ ਸੀ। ਦੀਪ ਮੈਨੂੰ ਬੜੇ ਪਿਆਰ ਨਾਲ ਪੁੱਛਣ ਲੱਗਾ, ਕਰ ਆਈ ਸ਼ਾਪਿੰਗ? ਦਿਖਾ ਕੀ ਲੈ ਕੇ ਆਈ ਆਂ? ਮੈਂ ਹੈਰਾਨ ਰਹਿ ਗਈ ਕਿ ਇਹ ਅੱਜ ਮੈਨੂੰ ਇੰਨੇ ਪਿਆਰ ਨਾਲ ਕਿਵੇਂ ਬੁਲਾ ਰਿਹਾ ਆ। ਮੈਨੂੰ ਸ਼ੱਕ ਹੋ ਗਿਆ ਕਿ ਪੱਕਾ ਇੱਥੇ ਕੋਈ ਸੀ। ਤਾਂ ਮੈਂ ਸਿੱਧਾ ਬਾਥਰੂਮ 'ਚ ਗਈ ਤੇ ਜਦੋਂ ਮੈਂ ਬਾਥਰੂਮ ਦਾ ਦਰਵਾਜ਼ਾ ਖੋਲ੍ਹਿਆ ਤਾਂ ਉੱਥੇ ਮੇਰੀ ਜਠਾਣੀ ਲੁਕੀ ਬੈਠੀ ਸੀ। ਉਹ ਤਾਂ ਮੈਨੂੰ ਦੇਖ ਕੇ ਬੇਸ਼ਰਮ ਜਿਹੀ ਹੋ ਗਈ ਤੇ ਮੇਰੇ ਨਾਲ ਨਜ਼ਰ ਨਹੀਂ ਮਿਲਾ ਰਹੀ ਸੀ। ਮੈਨੂੰ ਬਹੁਤ ਗੁੱਸਾ ਚੜ੍ਹ ਗਿਆ। ਮੈਂ ਉਹਨੂੰ ਕਿਹਾ ਕਿ ਆਹ ਕਰਤੂਤਾਂ ਕਰਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਉਹਦੀ ਭਾਬੀ ਲੱਗਦੀ ਆ ਤੇ ਭਾਬੀ ਮਾਂ ਦੇ ਸਮਾਨ ਹੁੰਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ ਦੂਜੇ ਦਾ ਘਰ ਖਰਾਬ ਕਰਦੀ? ਨਾਲੇ ਇੱਕ ਪਾਸੇ ਤੂੰ ਮੇਰਾ ਰਿਸ਼ਤਾ ਕਰਵਾਤਾ, ਦੂਜੇ ਪਾਸੇ ਤੂੰ ਮੇਰਾ ਹੀ ਘਰ ਵਾਲਾ ਆਪਣੇ ਪਿੱਛੇ ਲਾਈ ਫਿਰਦੀ ਆ। ਤਾਂ ਉਹ ਕਹਿੰਦੀ, ਨਹੀਂ ਨਹੀਂ, ਤੂੰ ਗਲਤ ਸਮਝ ਰਹੀ ਆ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਤਾਂ ਤੇਰੇ ਬਾਥਰੂਮ ਵਿੱਚ ਨਹਾਉਣ ਆਈ ਸੀ, ਥੱਲੇ ਬਾਥਰੂਮ ਵਿੱਚ ਪਾਣੀ ਨਹੀਂ ਆ ਰਿਹਾ ਸੀ। ਮੈਂ ਕਿਹਾ, ਅੱਛਾ, ਤੂੰ ਕੁੰਡੀ ਲਾ ਕੇ ਨਹਾ ਰਹੀ ਸੀ? ਨਾਲੇ ਮੈਨੂੰ ਤਾਂ ਪਹਿਲਾਂ ਹੀ ਰੂਮ ਵਿੱਚੋਂ ਆਵਾਜ਼ਾਂ ਸੁਣ ਗਈਆਂ ਸੀ, ਇਸ ਕਰਕੇ ਮੈਂ ਬਾਥਰੂਮ ਵਿੱਚ ਦੇਖਣ ਆਈ ਸੀ। ਮੈਂ ਆਪਣੀ ਜਠਾਣੀ ਨੂੰ ਜ਼ੋਰ ਦੀ ਧੱਕਾ ਮਾਰ ਕੇ ਕੰਧ ਵਿੱਚ ਮਾਰਿਆ ਤਾਂ ਦੀਪ ਨੇ ਵੀ ਮੈਨੂੰ ਜ਼ੋਰ ਨਾਲ ਧੱਕਾ ਮਾਰਿਆ। ਉਹ ਆਪਣੀ ਭਾਬੀ ਦੀ ਸਾਈਡ ਲੈ ਰਿਹਾ ਸੀ। ਮੈਂ ਦੀਪ ਨੂੰ ਕਿਹਾ ਕਿ ਜੇ ਤੁਸੀਂ ਇਹਦੇ ਨਾਲ ਇਹੋ ਜਿਹਾ ਕੁਝ ਕਰਨਾ ਸੀ ਤਾਂ ਮੈਨੂੰ ਕਿਉਂ ਵਿਆਹ ਕੇ ਲੈ ਕੇ ਆਏ ਸੀ? ਇਹਦੇ ਨਾਲ ਹੀ ਰਹਿ ਪੈਣਾ ਸੀ। ਇੱਦਾਂ ਸਾਡੀ ਬਹਿਸ ਚੱਲ ਰਹੀ ਸੀ ਤਾਂ ਮੇਰੀ ਜਠਾਣੀ ਥੱਲੇ ਚਲੀ ਗਈ। ਮੈਂ ਵੀ ਪਿੱਛੇ ਪਿੱਛੇ ਰੂਮ ਵਿੱਚ ਚਲੀ ਗਈ ਤੇ ਮੈਂ ਕਿਹਾ ਕਿ ਮੇਰੀਆਂ ਗੱਲਾਂ ਦਾ ਜਵਾਬ ਤੈਨੂੰ ਦੇਣਾ ਪੈਣਾ, ਤੂੰ ਇਸ ਤਰ੍ਹਾਂ ਮੇਰੇ ਨਾਲ ਧੋਖਾ ਕਿਉਂ ਕੀਤਾ? ਜੇ ਤੂੰ ਆਪਣੇ ਪਿੱਛੇ ਲਾ ਕੇ ਰੱਖਣਾ ਸੀ ਫਿਰ ਤੂੰ ਮੇਰਾ ਵਿਆਹ ਉਹਦੇ ਨਾਲ ਕਿਉਂ ਕਰਵਾਇਆ? ਤਾਂ ਮੇਰੀ ਜਠਾਣੀ ਮੈਨੂੰ ਕਹਿੰਦੀ, ਤਾਂ ਹੀ ਤਾਂ ਮੈਂ ਦੀਪ ਦਾ ਰਿਸ਼ਤਾ ਤੇਰੇ ਨਾਲ ਕਰਾਇਆ ਸੀ, ਲੋਕਾਂ ਨੂੰ ਇੱਕ ਫਾਰਮੈਲਿਟੀ ਦਿਖਾਈ ਸੀ ਕਿ ਦੀਪ ਦਾ ਵਿਆਹ ਹੋ ਗਿਆ ਆ, ਤਾਂ ਹੀ ਤਾਂ ਮੈਂ ਤੇਰੇ ਵਰਗੀ ਕੁੜੀ ਉਹਦੇ ਲਈ ਲੱਭੀ ਆ। ਜੇ ਮੈਂ ਸੋਹਣੀ ਕੁੜੀ ਲੱਭ ਕੇ ਲਿਆਉਂਦੀ ਫਿਰ ਉਹਨੇ ਮੈਨੂੰ ਕਿੱਥੇ ਪੁੱਛਣਾ ਸੀ? ਮੈਨੂੰ ਪਤਾ ਸੀ ਉਹ ਤੈਨੂੰ ਪਸੰਦ ਨਹੀਂ ਕਰੂਗਾ, ਇਸ ਕਰਕੇ ਮੈਂ ਜਲਦੀ ਜਲਦੀ ਕਰਕੇ ਆਪਣੀ ਸੱਸ ਨੂੰ ਪਿੱਛੇ ਲਾ ਕੇ ਉਹਦਾ ਵਿਆਹ ਤੇਰੇ ਨਾਲ ਕਰ ਦਿੱਤਾ। ਮੈਂ ਤਾਂ ਆਪਣੀ ਜਠਾਣੀ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਕਿ ਕੋਈ ਇੰਨਾ ਵੀ ਮਤਲਬੀ ਕਿਵੇਂ ਹੋ ਸਕਦਾ। ਉਹਨੇ ਆਪਣੇ ਮਤਲਬ ਲਈ ਮੇਰੀ ਜ਼ਿੰਦਗੀ ਨਾਲ ਖਿਲਵਾੜ ਕਰ ਦਿੱਤਾ। ਉਹ ਕਹਿੰਦੀ, ਮੈਨੂੰ ਤਾਂ ਪਹਿਲਾਂ ਤੋਂ ਹੀ ਦੀਪ ਪਸੰਦ ਸੀ, ਆਪਣੇ ਘਰ ਵਾਲੇ ਨਾਲ ਤਾਂ ਬਸ ਮੈਂ ਇੱਕ ਟਾਈਮ ਪਾਸ ਕਰ ਰਹੀ ਹਾਂ, ਪਿਆਰ ਤਾਂ ਮੈਂ ਤੇ ਦੀਪ ਇੱਕ ਦੂਜੇ ਨੂੰ ਕਰਦੇ ਹਾਂ। ਇਹ ਗੱਲਾਂ ਸੁਣਨ ਤੋਂ ਬਾਅਦ ਮੈਂ ਸਾਰੇ ਘਰ ਵਿੱਚ ਰੌਲਾ ਪਾ ਦਿੱਤਾ ਤੇ ਮੈਂ ਸਾਰਿਆਂ ਨੂੰ ਉਹਦੀ ਸੱਚਾਈ ਦੱਸੀ, ਪਰ ਕੋਈ ਵੀ ਇਸ ਗੱਲ ਨੂੰ ਮੰਨ ਨਹੀਂ ਰਿਹਾ ਸੀ। ਸਾਰੇ ਕਹਿ ਰਹੇ ਸੀ ਕਿ ਅਸੀਂ ਵੀ ਇਸ ਘਰ ਵਿੱਚ ਹੀ ਰਹਿੰਦੇ ਹਾਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਉੱਪਰ ਦੀ ਮੇਰੀ ਸੱਸ ਮੈਨੂੰ ਹੀ ਬੋਲਣ ਲੱਗ ਪਈ ਕਿ ਤੂੰ ਮੇਰੇ ਮੁੰਡੇ ਤੇ ਮੇਰੀ ਨੂੰਹ 'ਤੇ ਇਲਜ਼ਾਮ ਲਾ ਰਹੀ, ਪਰ ਹੁਣ ਮੈਂ ਹੋਰ ਇਸ ਘਰ ਵਿੱਚ ਨਹੀਂ ਰਹਿ ਸਕਦੀ ਸੀ। ਇਸ ਕਰਕੇ ਮੈਂ ਫੈਸਲਾ ਲੈ ਲਿਆ ਸੀ ਕਿ ਮੈਂ ਹੁਣ ਇਸ ਬੰਦੇ ਨਾਲ ਨਹੀਂ ਰਹਿਣਾ।
ਮੈਂ ਸਾਰਾ ਦਿਨ ਪਾਗਲਾਂ ਵਾਂਗ ਕੰਮ ਕਰੀ ਜਾਂਦੀ ਸੀ। ਸੋਚਦੀ ਸੀ ਕਿ ਚੱਲ ਅੱਜ ਨਹੀਂ ਤਾਂ ਕੱਲ੍ਹ ਉਹ ਮੈਨੂੰ ਪਸੰਦ ਕਰਨ ਲੱਗ ਜਾਊਗਾ, ਉਹਦਾ ਫਰਕ ਪੈ ਜਾਊਗਾ। ਪਰ ਅੱਜ ਜੋ ਗੱਲ ਪਤਾ ਲੱਗੀ, ਉਹਦੇ ਬਾਰੇ ਤਾਂ ਮੈਂ ਕਦੇ ਸੋਚਿਆ ਵੀ ਨਹੀਂ ਸੀ। ਹੁਣ ਗੱਲਾਂ ਮੇਰੇ ਬਰਦਾਸ਼ਤ ਤੋਂ ਬਾਹਰ ਹੋ ਗਈਆਂ ਸੀ। ਇਸ ਕਰਕੇ ਮੈਂ ਆਪਣੇ ਘਰੇ ਫੋਨ ਕਰਕੇ ਸਾਰੀਆਂ ਗੱਲਾਂ ਦੱਸ ਦਿੱਤੀਆਂ ਤੇ ਮੈਂ ਇੱਥੋਂ ਜਾਣ ਦਾ ਫੈਸਲਾ ਲੈ ਲਿਆ ਸੀ। ਮੈਂ ਸੋਚ ਲਿਆ ਸੀ ਕਿ ਮੈਂ ਤਲਾਕ ਲੈਣਾ ਆ। ਇਹ ਸਾਰੀਆਂ ਗੱਲਾਂ ਸੁਣ ਕੇ ਮੇਰੇ ਡੈਡੀ ਤੇ ਮੰਮੀ ਰੋਣ ਲੱਗ ਗਏ ਸੀ ਤੇ ਮੈਂ ਉਹਨਾਂ ਨੂੰ ਸਮਝਾਇਆ ਕਿ ਇਸ ਤਰ੍ਹਾਂ ਮੈਨੂੰ ਜ਼ਿੰਦਗੀ ਕੱਟਣੀ ਔਖੀ ਆ। ਹੁਣ ਤੱਕ ਮੈਂ ਸੋਚਦੀ ਸੀ ਕਿ ਦੀਪ ਵੀ ਸਮਝ ਜਾਊਗਾ, ਪਰ ਉਹਨੇ ਕੀ ਸਮਝਣਾ ਜਦ ਉਹ ਆਪਣੀ ਭਾਬੀ ਦੇ ਪਿੱਛੇ ਲੱਗਿਆ ਹੋਇਆ ਆ, ਉਹਨੇ ਮੇਰਾ ਘਰ ਨਹੀਂ ਵਸਣ ਦੇਣਾ। ਮੈਂ ਡੈਡੀ ਨੂੰ ਭਰੋਸਾ ਦਵਾਇਆ ਕਿ ਤੁਸੀਂ ਮੇਰਾ ਫਿਕਰ ਨਾ ਕਰਿਓ, ਕਿਉਂਕਿ ਜੋ ਮੇਰੀ ਕਿਸਮਤ ਵਿੱਚ ਹੋਊ ਮੈਨੂੰ ਮਿਲ ਜਾਊ। ਤਾਂ ਮੇਰੇ ਮੰਮੀ ਕਹਿਣ ਲੱਗੇ, ਧੀਏ ਤੂੰ ਇੰਨਾ ਕੁਝ ਸਹਿੰਦੀ ਰਹੀ, ਤੂੰ ਸਾਨੂੰ ਇੱਕ ਵਾਰ ਵੀ ਇਹ ਗੱਲਾਂ ਕਿਉਂ ਨਹੀਂ ਦੱਸੀਆਂ? ਤਾਂ ਮੈਂ ਮੰਮੀ ਨੂੰ ਕਿਹਾ ਕਿ ਮੈਂ ਤੁਹਾਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਤਾਂ ਡੈਡੀ ਕਹਿੰਦੇ, ਕੋਈ ਗੱਲ ਨਹੀਂ, ਜਦੋਂ ਇਹ ਮੁੰਡਾ ਤੈਨੂੰ ਬੁਲਾਉਂਦਾ ਹੀ ਨਹੀਂ ਆ ਤਾਂ ਤੇਰੇ ਇੱਥੇ ਰਹਿਣ ਦਾ ਵੀ ਕੀ ਹੱਕ ਆ। ਡੈਡੀ ਨੇ ਮੇਰੇ ਸਹੁਰਿਆਂ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਹੁਣ ਅਸੀਂ ਤਲਾਕ ਹੀ ਲੈਣਾ ਆ। ਤਾਂ ਦੀਪ ਨੇ ਇੱਕ ਵਾਰ ਵੀ ਮੈਨੂੰ ਨਹੀਂ ਰੋਕਿਆ। ਮੇਰੇ ਸੱਸ ਸਹੁਰਾ ਮੇਰੇ ਡੈਡੀ ਨੂੰ ਕਹਿ ਰਹੇ ਸੀ ਕਿ ਰੂਬਲ ਨੂੰ ਨਾ ਲੈ ਕੇ ਜਾਓ, ਪਰ ਅਸੀਂ ਉਹਨਾਂ ਦੀ ਇੱਕ ਨਾ ਸੁਣੀ। ਅਸੀਂ ਆਪਣੇ ਪਿੰਡ ਚਲੇ ਗਏ। ਹੁਣ ਮੈਂ ਆਪਣੇ ਪੇਕੇ ਰਹਿ ਰਹੀ ਹਾਂ। ਮੇਰਾ ਤਲਾਕ ਹੋ ਗਿਆ ਸੀ। ਉਹ ਮੈਨੂੰ ਲਿਜਾਣਾ ਚਾਹੁੰਦੇ ਸੀ, ਪਰ ਮੈਂ ਉੱਥੇ ਬਿਲਕੁਲ ਨਹੀਂ ਜਾਣਾ ਚਾਹੁੰਦੀ ਸੀ। ਇਸ ਕਰਕੇ ਮੈਂ ਤਲਾਕ ਲੈ ਲਿਆ। ਮੇਰੀ ਆਪਣੀ ਜਠਾਣੀ ਨੇ ਮੇਰਾ ਘਰ ਪੱਟ ਦਿੱਤਾ। ਕਦੇ ਨਾ ਕਦੇ ਤਾਂ ਮੇਰਾ ਘਰ ਵਾਲਾ ਵੀ ਪਛਤਾਊਗਾ, ਕਿਉਂਕਿ ਸਾਰੀ ਉਮਰ ਇਹੋ ਜਿਹੀਆਂ ਜਨਾਨੀਆਂ ਸਾਥ ਨਹੀਂ ਦਿੰਦੀਆਂ। ਆਪਣੀ ਘਰ ਵਾਲੀ ਹੀ ਆਪਣੀ ਹੁੰਦੀ ਆ, ਬੇਗਾਨੀ ਦਾ ਕੀ ਗਰੂਰ ਹੁੰਦਾ ਆ। ਹੁਣ ਮੈਂ ਪ੍ਰਾਈਵੇਟ BA ਕਰਦੀ ਹਾਂ ਤੇ ਮੈਂ ਸੋਚਿਆ ਕਿ ਇਸ ਤੋਂ ਬਾਅਦ ਮੈਂ ਆਪਣਾ ਸੋਨਾ ਵੇਚ ਕੇ BEd ਕਰਾਂਗੀ ਤੇ ਆਪਣੇ ਪੈਰਾਂ 'ਤੇ ਖੜ੍ਹੀ ਹੋਵਾਂਗੀ। ਮੇਰੇ ਕੋਲ ਉਹ ਸੋਨਾ ਆ ਜੋ ਮੇਰੇ ਮੰਮੀ ਡੈਡੀ ਨੇ ਮੇਰੇ ਵਿਆਹ 'ਤੇ ਮੈਨੂੰ ਪਾਇਆ ਸੀ। ਉਹ ਸਾਰਾ ਵੇਚ ਕੇ ਮੈਂ BEd ਕਰਕੇ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਵਾਂਗੀ ਤੇ ਜੋਬ ਕਰਾਂਗੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਜੇ ਤੁਸੀਂ ਵੀ ਆਪਣੀ ਕੋਈ ਸਟੋਰੀ ਨੂੰ ਇੱਦਾਂ ਹੀ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ WhatsApp number ਦਿੱਤਾ ਹੈ, ਉਸ ਉੱਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ।